ਰਵਿੰਦਰ ਸਿੰਘ ਸੋਢੀ ਦੇ ਕਹਾਣੀ ਸੰਗ੍ਰਹਿ ਹੱਥਾਂ ਚੋਂ ਕਿਰਦੀ ਰੇਤ ਵਿਚਲੀ ਕਹਾਣੀ ਉਹ ਕਿਉਂ ਆਈ ਸੀ। ਕਿਸੇ ਦੀ ਮਰਗਤ ਦੇ ਭੋਗ ਤੇ ਬੈਠਾ ਸੀ। ਭੋਗ ਤੋਂ ਬਾਅਦ ਸ਼ਰਧਾਂਜਲੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਤੁਰ ਗਏ ਭਲੇ ਪੁਰਸ਼, ਮੇਰੇ ਦਫ਼ਤਰ ਚੋਂ ਹੀ ਸੇਵਾ ਮੁਕਤ ਹੋਏ ਸੀ। ਬਹੁਤ ਹੀ ਮਿਲਣਸਾਰ ਤੇ ਹਰ ਇੱਕ ਦੀ ਸਹਾਇਤਾ ਕਰਨ ਵਾਲੇ। ਮੇਰੇ ਨਾਲੋਂ ਉਮਰ ਵਿੱਚ ਤਕਰੀਬਨ ਪੰਦਰਾਂ ਕੁ ਸਾਲ ਵੱਡੇ। ਜਿਸ ਦਿਨ ਮੈਂ ਨਵੇਂ ਦਫ਼ਤਰ ਵਿੱਚ ਹਾਜ਼ਰ ਹੋਇਆ ਤਾਂ ਮੇਰੀ ਸੀਟ ਤੇ ਆਪ ਹੀ ਆ ਗਏ। ਮੇਰੇ ਸੰਬੰਧੀ ਸਭ ਕੁਝ ਪੁੱਛਿਆ ਤੇ ਕਿਹਾ ਕਿ ਕੰਮ ਤੋਂ ਘਬਰਾਉਣਾ ਨਹੀਂ, ਜਿਹੜੀ ਚੀਜ਼ ਦਾ ਪਤਾ ਨਾ ਲੱਗੇ ਪੁੱਛ ਲਿਆ ਕਰ। ਕੋਈ ਵੀ ਕੰਮ ਸਿੱਖ ਕੇ ਨਹੀਂ ਆਉਂਦਾ, ਸਿੱਖਣਾ ਪੈਂਦਾ ਹੈ। ਹੌਲੀ ਹੌਲੀ ਮੈਂ ਉਹਨਾਂ ਦੇ ਨੇੜੇ ਹੁੰਦਾ ਗਿਆ। ਦਫ਼ਤਰ ਵਿੱਚ ਹੀ ਕਿਸੇ ਨੇ ਦੱਸਿਆ ਕਿ ਉਹਨਾਂ ਦੀਆਂ ਦੋ ਲੜਕੀਆਂ ਹਨ। ਬਹੁਤ ਸਾਲ ਪਹਿਲਾਂ ਜਦੋਂ ਉਹਨਾਂ ਦੀ ਛੋਟੀ ਬੇਟੀ ਪੰਜ ਛੇ ਮਹੀਨਿਆਂ ਦੀ ਸੀ ਅਤੇ ਵੱਡੀ ਪੰਜ ਕੁ ਸਾਲ ਦੀ ਸੀ ਤਾਂ ਉਹਨਾਂ ਦੀ ਪਤਨੀ ਬੱਚਿਆਂ ਨੂੰ ਉਹਨਾਂ ਕੋਲ ਛੱਡ ਕੇ ਕਿਸੇ ਹੋਰ ਬੰਦੇ ਨਾਲ ਰਹਿਣ ਲੱਗ ਪਈ ਸੀ। ਕਈਆਂ ਨੇ ਕੁਝ ਉਲਟ-ਪੁਲਟ ਗੱਲਾਂ ਵੀ ਦੱਸੀਆਂ, ਪਰ ਮੇਰੇ ਦਿਲ ਵਿੱਚ ਉਹਨਾਂ ਲਈ ਇੱਜ਼ਤ ਹੋਰ ਵੱਧ ਗਈ ਕਿ ਉਹਨਾਂ ਨੇ ਆਪਣੀਆਂ ਬੱਚੀਆਂ ਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਇਕੱਲਿਆਂ ਹੀ ਬਾਖੂਬੀ ਨਿਭਾਈ। ਪਿਓ ਦੇ ਨਾਲ-ਨਾਲ ਮਾਂ ਵੀ ਬਣੇ। ਆਪਣੀਆਂ ਬੱਚੀਆਂ ਲਈ ਤਾਂ ਉਹ ਰੋਲ ਮਾਡਲ ਸੀ ਹੀ, ਮੇਰੇ ਵਰਗਿਆਂ ਲਈ ਵੀ ਉਹ ਮਾਰਗਦਰਸ਼ਕ ਸਨ। ਸ਼ਰਧਾਂਜਲੀਆਂ ਦਾ ਸਿਲਸਿਲਾ ਜਾਰੀ ਸੀ। ਅਸਲ ਵਿੱਚ ਉਹਨਾਂ ਦੀ ਜਾਣ ਪਛਾਣ ਦਾ ਘੇਰਾ ਵਿਸ਼ਾਲ ਸੀ। ਸੇਵਾ ਮੁਕਤੀ ਤੋਂ ਬਾਅਦ ਵੀ ਉਹਨਾਂ ਨੇ ਕਿਸੇ ਹੋਰ ਸੰਸਥਾ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੈਂ ਇੱਕ ਵਾਰ ਉਹਨਾਂ ਨੂੰ ਪੁੱਛਿਆ ਵੀ ਕਿ ਉਹ ਆਰਾਮ ਕਿਉਂ ਨਹੀਂ ਕਰਦੇ, ਤਾਂ ਉਹਨਾਂ ਨੇ ਹੱਸ ਕੇ ਕਿਹਾ ਸੀ, ਉਹ ਜਿੰਨੀ ਦੇਰ ਸਿਹਤ ਠੀਕ ਹੋਵੇ ਕੰਮ ਕਰਦੇ ਰਹਿਣਾ ਚਾਹੀਦਾ ਹੈ। ਜ਼ਿੰਦਗੀ ਵਿੱਚ ਕੋਈ ਰੁਝਾਨ ਹੋਣਾ ਬਹੁਤ ਜ਼ਰੂਰੀ ਹੈ। ਅਸਲ ਵਿੱਚ ਕੰਮ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਮਗਨ ਰੱਖਿਆ ਹੋਇਆ ਸੀ, ਜਿਸ ਨਾਲ ਉਹਨਾਂ ਦੀ ਸਿਹਤ ਵੀ ਠੀਕ ਰਹੀ। ਉਹ ਆਪਣੀਆਂ ਬੇਟੀਆਂ ਦੇ ਵਿਆਹ ਕਰਕੇ ਇਸ ਜ਼ਿੰਮੇਵਾਰੀ ਤੋਂ ਵੀ ਵਿਹਲੇ ਹੋ ਗਏ ਸੀ। ਮੈਂ ਸ਼ਰਧਾਂਜਲੀਆਂ ਤੋਂ ਅੱਕਿਆ ਇੱਧਰ ਉੱਧਰ ਦੇਖ ਰਿਹਾ ਸੀ। ਕਈਆਂ ਨਾਲ ਅੱਖਾਂ ਦੇ ਇਸ਼ਾਰੇ ਨਾਲ ਹੀ ਦੁਆ ਸਲਾਮ ਵੀ ਹੋਈ, ਪਰ ਮੇਰੀ ਨਜ਼ਰ ਬਾਰ-ਬਾਰ ਇੱਕ ਔਰਤ ਤੇ ਜਾ ਰਹੀ ਸੀ। ਇਹ ਨਹੀਂ ਕਿ ਮੈਂ ਉਸ ਵੱਲ ਕਿਸੇ ਭੈੜੀ ਨਿਗਾਹ ਨਾਲ ਦੇਖ ਰਿਹਾ ਸੀ। ਉਹ ਸਰੀਰ ਦੀ ਕੁਝ ਭਾਰੀ ਜ਼ਰੂਰ ਸੀ, ਪਰ ਬੇਡੌਲ ਨਹੀਂ। ਉਸ ਦੇ ਨੈਣ ਨਕਸ਼ ਢਲਦੀ ਉਮਰ ਵੀ ਪ੍ਰਭਾਵਿਤ ਕਰ ਰਹੇ ਸੀ। ਚਿੱਟੀ ਸਾੜੀ ਵਿੱਚ ਜੱਚ ਰਹੀ ਸੀ। ਮੰਗਲ ਸੂਤਰ ਵੀ ਗਲ ਵਿੱਚ ਲਟਕ ਰਿਹਾ ਸੀ ਤੇ ਮੱਥੇ ਤੇ ਲਾਲ ਬਿੰਦੀ ਲੱਗੀ ਹੋਈ। ਉਹ ਸਾਰਾ ਸਮਾਂ ਚੱਕਰ ਹੀ ਕੱਟਦੀ ਰਹੀ। ਹੋ ਸਕਦਾ ਕਿ ਉਹ ਫਰਸ਼ ਤੇ ਬੈਠ ਨਾ ਸਕਦੀ ਹੋਵੇ। ਆਖਰ ਸ਼ਰਧਾਂਜਲੀਆਂ ਦਾ ਸਿਲਸਿਲਾ ਖਤਮ ਹੋਇਆ। ਕੁਝ ਚਾਹ ਪੀਣ ਤੁਰ ਗਏ ਤੇ ਕੁਝ ਇੱਕ ਦੂਜੇ ਨੂੰ ਮਿਲ ਰਹੇ ਸਨ। ਮੈਂ ਵੀ ਆਪਣੇ ਦਫ਼ਤਰ ਦੇ ਕੁਝ ਸਾਥੀਆਂ ਨਾਲ ਖੜ੍ਹਾ ਸੀ। ਆਮ ਤੌਰ ਤੇ ਅਜਿਹੇ ਸਮੇਂ ਦੋ ਚਾਰ ਗੱਲਾਂ ਮਰਨ ਵਾਲੇ ਸੰਬੰਧੀ ਕਰਕੇ ਕਿਸੇ ਹੋਰ ਪਾਸੇ ਹੀ ਤੁਰ ਪੈਂਦੀਆਂ ਹਨ। ਕਈ ਤਾਂ ਹਾਸੇ ਮਜ਼ਾਕ ਦੀਆਂ ਗੱਲਾਂ ਤੋਂ ਵੀ ਬਾਜ਼ ਨਹੀਂ ਆਉਂਦੇ, ਪਰ ਜਦੋਂ ਮਰ ਚੁੱਕੇ ਬੰਦੇ ਦੇ ਪਰਿਵਾਰ ਦਾ ਕੋਈ ਜੀਅ ਨੇੜੇ ਆ ਜਾਵੇ ਤਾਂ ਇੱਕੋ ਦਮ ਰੋਣ ਵਾਲਾ ਮੂੰਹ ਬਣਾ ਕੇ ਕਹਿਣਗੇ, ਅਜੇ ਕਿਹੜਾ ਉਮਰ ਸੀ ਉਹਨਾਂ ਦੇ ਜਾਣ ਦੀ। ਮੈਨੂੰ ਤਾਂ ਜੀ ਉਹਨਾਂ ਦਾ ਬੜਾ ਆਸਰਾ ਸੀ, ਹਰ ਇੱਕ ਦੇ ਕੰਮ ਆਉਣ ਵਾਲੇ ਸੀ। ਜੇ ਕਦੇ ਵੀ ਲੋੜ ਪਵੇ ਮੈਨੂੰ ਦੱਸਣਾ, ਉਦੋਂ ਹੀ ਹਾਜ਼ਰ ਹੋਵਾਂਗਾ। ਮੈਂ ਦੂਰੋਂ ਹੀ ਦੇਖਿਆ ਕਿ ਸਾਡੇ ਦਫ਼ਤਰ ਵਿੱਚੋਂ ਸੇਵਾ ਮੁਕਤ ਹੋ ਚੁੱਕੇ ਵੱਡੀ ਉਮਰ ਦੇ ਆਂਟੀ ਜੀ ਖੜ੍ਹੇ ਸਨ। ਮੈਂ ਆਪਣੇ ਸਾਥੀਆਂ ਤੋਂ ਇਜਾਜ਼ਤ ਲੈ ਉਹਨਾਂ ਨੂੰ ਮਿਲਣ ਚਲਿਆ ਗਿਆ। ਉਹਨਾਂ ਨੇ ਵੀ ਜੈਦੇਵ ਸਰ ਦੀਆਂ ਗੱਲਾਂ ਛੂਹ ਲਈਆਂ। ਉਹਨਾਂ ਤੋਂ ਵੀ ਮੈਂ ਪਹਿਲੀ ਵਾਰ ਸੁਣਿਆ ਕਿ ਉਹਨਾਂ ਦੀ ਪਤਨੀ ਦੇ ਛੱਡ ਜਾਣ ਤੋਂ ਬਾਅਦ ਕਈਆਂ ਨੇ ਜ਼ੋਰ ਪਾਇਆ ਕਿ ਉਹ ਕਿਸੇ ਜ਼ਰੂਰਤਮੰਦ ਨਾਲ ਵਿਆਹ ਕਰਵਾ ਲੈਣ, ਬੱਚਿਆਂ ਦੀ ਪਰਵਰਿਸ਼ ਠੀਕ ਹੋ ਜਾਵੇਗੀ। ਆਂਟੀ ਨੇ ਕਿਸੇ ਦੀ ਦੱਸ ਵੀ ਪਾਈ ਸੀ, ਪਰ ਜੈਦੇਵ ਸਰ ਨੇ ਇਨਕਾਰ ਕਰ ਦਿੱਤਾ। ਉਹਨਾਂ ਦਾ ਕਹਿਣਾ ਸੀ ਕਿ ਹੁਣ ਉਹਨਾਂ ਦੀ ਜ਼ਿੰਦਗੀ ਦਾ ਮਕਸਦ ਉਹਨਾਂ ਦੀਆਂ ਦੋਵੇਂ ਕੁੜੀਆਂ ਹੀ ਹਨ। ਜੇ ਵਿਆਹ ਦਾ ਸੁੱਖ ਹੁੰਦਾ ਤਾਂ ਪਹਿਲੀ ਤੋਂ ਹੀ ਮਿਲ ਜਾਂਦਾ। ਸਾਡੇ ਦਫ਼ਤਰ ਦੇ ਕੁਝ ਹੋਰ ਬੰਦੇ ਵੀ ਆਂਟੀ ਨੂੰ ਮਿਲਣ ਆ ਗਏ। ਆਂਟੀ ਉਹਨਾਂ ਨਾਲ ਗੱਲਾਂ ਵਿੱਚ ਰੁੱਝ ਗਏ ਤੇ ਸਾਡੀ ਗੱਲ ਵਿੱਚ ਹੀ ਰਹਿ ਗਈ। ਮੈਂ ਆਪਣੇ ਮਿੱਤਰਾਂ ਦੀ ਟੋਲੀ ਵਿੱਚ ਆ ਕੇ ਫਿਰ ਸ਼ਾਮਲ ਹੋ ਗਿਆ। ਚਲੋ ਯਾਰ, ਚਾਹ ਪੀ ਲਈਏ, ਇੱਕ ਬੋਲਿਆ। ਦੂਜੇ ਨੇ ਮੈਨੂੰ ਧੱਕਾ ਮਾਰਦੇ ਕਿਹਾ, "ਓ ਤੁਰ ਵੀ ਹੁਣ, ਕਿੱਧਰ ਝਾਕ ਰਿਹਾ?" ਮੈਂ ਭਾਵੇਂ ਆਪਣੇ ਦਫ਼ਤਰ ਦੇ ਮਿੱਤਰਾਂ ਕੋਲ ਹੀ ਖੜ੍ਹਾ ਸੀ, ਪਰ ਮੇਰਾ ਧਿਆਨ ਉਸ ਔਰਤ ਵੱਲ ਹੀ ਜਾ ਰਿਹਾ ਸੀ। ਜੈਦੇਵ ਸਰ ਨਾਲ ਮੇਰੀ ਕਦੇ ਵੀ ਉਹਨਾਂ ਦੀ ਨਿੱਜੀ ਜ਼ਿੰਦਗੀ ਸੰਬੰਧੀ ਕੋਈ ਗੱਲ ਨਹੀਂ ਸੀ ਹੋਈ। ਇੱਕ ਤਾਂ ਮੇਰੇ ਤੋਂ ਉਮਰ ਵਿੱਚ ਕਾਫੀ ਵੱਡੇ ਸਨ ਤੇ ਦੂਜਾ ਇਹ ਉਹਨਾਂ ਦੀ ਜ਼ਿੰਦਗੀ ਦਾ ਦੁਖਦਾਈ ਤੇ ਨਿੱਜੀ ਮਾਮਲਾ ਸੀ। ਦਫ਼ਤਰ ਦੇ ਕੁਝ ਵੱਡੀ ਉਮਰ ਦੇ ਸਹਿਕਰਮੀਆਂ ਤੋਂ ਪਤਾ ਲੱਗਿਆ ਕਿ ਮਿਸਿਸ ਜੈਦੇਵ ਜਵਾਨੀ ਵਿੱਚ ਬਹੁਤ ਖੂਬਸੂਰਤ ਸੀ। ਵੈਸੇ ਤਾਂ ਜੈਦੇਵ ਸਰ ਵੀ ਪੁਰਾਣੀਆਂ ਫਿਲਮਾਂ ਦੇ ਹੀਰੋਆਂ ਵਰਗੇ ਲੱਗਦੇ ਸੀ। ਮੈਂ ਕਈ ਵਾਰ ਉਹਨਾਂ ਨੂੰ ਕਿਹਾ ਸੀ ਕਿ ਸਰ, ਤੁਸੀਂ ਕਿੱਥੇ ਦਫ਼ਤਰੀ ਝਮੇਲਿਆਂ ਵਿੱਚ ਫਸ ਗਏ, ਤੁਹਾਨੂੰ ਤਾਂ ਫਿਲਮਾਂ ਵਿੱਚ ਆਉਣਾ ਚਾਹੀਦਾ ਸੀ। ਉਹਨਾਂ ਨੇ ਹੱਸ ਕੇ ਗੱਲ ਟਾਲਦੇ ਹੋਏ ਕਹਿਣਾ, ਉਹ ਅੱਜ ਤੈਨੂੰ ਮਜ਼ਾਕ ਕਰਨ ਲਈ ਕੋਈ ਹੋਰ ਨਹੀਂ ਮਿਲਿਆ। ਉਹਨਾਂ ਬਾਰੇ ਵੀ ਸੁਣਿਆ ਕਿ ਸ਼ੁਰੂ ਸ਼ੁਰੂ ਵਿੱਚ ਇਸ ਜੋੜੀ ਦਾ ਆਪਸੀ ਪਿਆਰ ਬਹੁਤ ਸੀ। ਭਾਵੇਂ ਉਹਨਾਂ ਦੇ ਸਮੇਂ ਵਿੱਚ ਦੋਸਤਾਂ ਮਿੱਤਰਾਂ ਦੀਆਂ ਮਹਿਫਲਾਂ ਵਿੱਚ ਪਤੀ ਪਤਨੀ ਬਹੁਤ ਖੁੱਲ੍ਹ ਨਹੀਂ ਸੀ ਲੈਂਦੇ, ਪਰ ਜੈਦੇਵ ਜੋੜੀ ਸਲੀਕੇ ਵਿੱਚ ਰਹਿੰਦੇ ਹੋਏ ਆਪਸੀ ਪਿਆਰ ਦੇ ਇਜ਼ਹਾਰ ਵਿੱਚ ਕੰਜੂਸੀ ਵੀ ਨਹੀਂ ਸੀ ਕਰਦੀ। ਪਹਿਲੀ ਬੱਚੀ ਨੂੰ ਦੋਵਾਂ ਨੇ ਬੜੇ ਲਾਡ ਪਿਆਰ ਨਾਲ ਪਾਲਿਆ। ਸਮਾਂ ਕਦੇ ਇੱਕੋ ਜਿਹਾ ਨਹੀਂ ਰਹਿੰਦਾ। ਅਚਾਨਕ ਉਹਨਾਂ ਦੀ ਪਿਆਰ ਦੀ ਬੇੜੀ ਵੀ ਘੁੰਮਣ ਘੇਰੀ ਵਿੱਚ ਫਸ ਗਈ। ਸਮਾਜਿਕ ਇਕੱਠਾਂ ਵਿੱਚ ਵੀ ਦੋਵਾਂ ਦੇ ਤੇਵਰਾਂ ਤੋਂ ਪਤਾ ਲੱਗ ਜਾਂਦਾ ਕਿ ਪਹਿਲਾਂ ਵਰਗਾ ਪਿਆਰ ਕਿਤੇ ਉੱਡ ਪੁੱਡ ਗਿਆ ਹੈ। ਦਿਖਾਵੇ ਦੇ ਤੌਰ ਤੇ ਇਕੱਠੇ ਆਉਂਦੇ ਜ਼ਰੂਰ, ਪਰ ਪਾਰਖੂ ਅੱਖਾਂ ਵਾਲੇ ਪਹਿਚਾਣ ਲੈਂਦੇ ਕਿ ਦੋਵਾਂ ਵਿੱਚ ਕੋਈ ਅੰਦਰੂਨੀ ਕਸ਼ਮਕਸ਼ ਚੱਲ ਰਹੀ ਹੈ। ਉਹਨਾਂ ਦੇ ਗੁਆਂਢੀਆਂ ਤੋਂ ਸੁਣਨ ਨੂੰ ਮਿਲਦਾ ਕਿ ਪਹਿਲਾਂ ਇਸ ਜੋੜੀ ਦੇ ਘਰੋਂ ਹਾਸਿਆਂ ਦੀਆਂ ਫੁਹਾਰਾਂ ਆਉਂਦੀਆਂ ਸੀ, ਪਰ ਹੁਣ ਕੁਝ ਦੇਰ ਤੋਂ ਬੋਲ ਬੁਲਾਰਾ ਹੀ ਸੁਣਦਾ ਹੈ। ਬੱਚੀ ਰੋਂਦੀ ਰਹਿੰਦੀ, ਪਰ ਦੋਵੇਂ ਉਸ ਨੂੰ ਚੁੱਪ ਕਰਾਉਣ ਦੀ ਥਾਂ ਆਪ ਲੜਦੇ ਰਹਿੰਦੇ।
ਮੁਹੱਲੇ ਵਿੱਚ ਇਹ ਵੀ ਚਰਚਾ ਹੋਣ ਲੱਗ ਪਈ ਕਿ ਜਦੋਂ ਜੈਦੇਵ ਸਾਹਿਬ ਘਰ ਨਹੀਂ ਹੁੰਦੇ, ਕੋਈ ਓਪਰਾ ਮਰਦ ਆਉਂਦਾ ਹੈ। ਜਦੋਂ ਮਿਸਿਸ ਜੈਦੇਵ ਉਸ ਨੂੰ ਘਰ ਤੋਂ ਬਾਹਰ ਵੀ ਛੱਡਣ ਆਉਂਦੀ ਤਾਂ ਉੱਥੇ ਖੜ੍ਹੇ ਵੀ ਹੌਲੀ-ਹੌਲੀ ਗੱਲਾਂ ਕਰਦੇ ਰਹਿੰਦੇ। ਕਿਸੇ ਨੇ ਵੀ ਦੱਸਿਆ ਕਿ ਇੱਕ ਦਿਨ ਉਹ ਓਪਰਾ ਬੰਦਾ ਘਰ ਦੇ ਅੰਦਰ ਹੀ ਸੀ ਕਿ ਜੈਦੇਵ ਸਰ ਵੀ ਘਰ ਪਹੁੰਚ ਗਏ। ਘਰ ਵਿੱਚੋਂ ਬੋਲ ਬੁਲਾਰੇ ਦੀਆਂ ਆਵਾਜ਼ਾਂ ਆਉਂਦੀਆਂ ਰਹੀਆਂ। ਇਹਨਾਂ ਦਿਨਾਂ ਵਿੱਚ ਮਿਸਿਸ ਜੈਦੇਵ ਦੂਜੇ ਬੱਚੇ ਦੀ ਮਾਂ ਬਣਨ ਵਾਲੀ ਸੀ। ਇੱਕ ਦਿਨ ਉਹ ਘਰ ਦੇ ਬਾਹਰ ਖੜ੍ਹੀ ਆਪਣੇ ਨਾਲ ਵਾਲੇ ਘਰ ਦੀ ਔਰਤ ਨੂੰ ਕਹਿ ਰਹੀ ਸੀ, ਕਿੱਥੇ ਮੈਨੂੰ ਦੁਬਾਰਾ ਮੁਸੀਬਤ ਵਿੱਚ ਫਸਾ ਦਿੱਤਾ, ਮੈਂ ਤਾਂ ਪਹਿਲਾਂ ਹੀ ਇੱਕ ਜੰਜਾਲ ਨਾਲ ਬੰਨ੍ਹੀ ਬੈਠੀ ਹਾਂ। ਸ਼ਾਮ ਤੱਕ ਇਹ ਗੱਲ ਸਾਰੇ ਮੁਹੱਲੇ ਵਿੱਚ ਫੈਲ ਗਈ ਤੇ ਅਗਲੇ ਦਿਨ ਦਫ਼ਤਰ ਵਿੱਚ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਲੋਕ ਮੂੰਹ ਜੋੜ-ਜੋੜ ਚਟਖਾਰੇ ਲੈ ਕੇ ਗੱਲਾਂ ਕਰਨ ਲੱਗ ਪਏ। ਇਹਨਾਂ ਗੱਲਾਂ ਦੀ ਭਿਣਕ ਉਹਨਾਂ ਨੂੰ ਵੀ ਲੱਗ ਗਈ। ਉਹ ਆਪ ਵੀ ਪਰੇਸ਼ਾਨ ਰਹਿਣ ਲੱਗੇ। ਕਈ ਵਾਰ ਦੋ ਦੋ ਚਾਰ ਚਾਰ ਦਿਨਾਂ ਦੀਆਂ ਛੁੱਟੀਆਂ ਲੈ ਕੇ ਘਰ ਹੀ ਬੈਠੇ ਰਹਿੰਦੇ। ਮਿਸਿਸ ਜੈਦੇਵ ਦੂਜੇ ਬੱਚੇ ਦੇ ਜਣੇਪੇ ਲਈ ਆਪਣੇ ਪੇਕੇ ਚਲੀ ਗਈ। ਇੱਕ ਦਿਨ ਖਬਰ ਆਈ ਕਿ ਲੜਕੀ ਹੋਈ ਹੈ। ਉਹ ਕਈ ਦਿਨ ਆਪਣੀ ਨਵੀਂ ਜੰਮੀ ਬੱਚੀ ਨੂੰ ਦੇਖਣ ਨਾ ਗਏ। ਮਹੀਨੇ ਕੁ ਬਾਅਦ ਹੀ ਗਏ, ਉਹ ਵੀ ਸਵੇਰੇ ਜਾ ਕੇ ਸ਼ਾਮ ਨੂੰ ਮੁੜ ਆਏ। ਦਫ਼ਤਰ ਵਾਲਿਆਂ ਦੀਆਂ ਗੱਲਾਂ ਤੋਂ ਹੀ ਪਤਾ ਲੱਗਿਆ ਕਿ ਉਹਨਾਂ ਦਿਨਾਂ ਵਿੱਚ ਜੈਦੇਵ ਸਰ ਚੁੱਪ ਹੀ ਰਹਿੰਦੇ। ਦਫ਼ਤਰ ਵਿੱਚ ਵੀ ਕਿਸੇ ਨਾਲ ਸਿਰਫ ਕੰਮ ਦੀ ਗੱਲ ਤੋਂ ਇਲਾਵਾ ਹੋਰ ਕੋਈ ਗੱਲ ਨਾ ਕਰਦੇ। ਜੇ ਕਿਤੇ ਵਿਆਹ ਸ਼ਾਦੀ ਤੇ ਜਾਣਾ ਵੀ ਪੈਂਦਾ ਤਾਂ ਸ਼ਗਨ ਫੜਾ ਕੇ ਹੀ ਵਾਪਸ ਆ ਜਾਂਦੇ। ਤਿੰਨ ਕੁ ਮਹੀਨਿਆਂ ਬਾਅਦ ਉਹਨਾਂ ਦੀ ਪਤਨੀ ਆਪਣੀਆਂ ਦੋਵੇਂ ਬੱਚੀਆਂ ਨਾਲ ਆਪਣੇ ਪੇਕੇ ਘਰ ਤੋਂ ਮੁੜ ਆਈ। ਦੋਵਾਂ ਦਾ ਬੋਲ ਬੁਲਾਰਾ ਘਟ ਗਿਆ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਤੂਫਾਨ ਮੱਠਾ ਪੈ ਗਿਆ ਹੋਵੇ, ਪਰ ਨਹੀਂ, ਜੁਆਲਾਮੁਖੀ ਅੰਦਰ ਹੀ ਅੰਦਰ ਭਖ ਰਿਹਾ ਸੀ, ਜੋ ਕਦੇ ਵੀ ਫਟ ਸਕਦਾ ਸੀ। ਹੁਣ ਤਾਂ ਉਹ ਬੰਦਾ ਸ਼ਰੇਆਮ ਉਹਨਾਂ ਦੇ ਘਰ ਆਉਣ ਲੱਗ ਪਿਆ। ਇੱਕ ਦਿਨ ਅਣਹੋਣੀ ਵਾਪਰ ਹੀ ਗਈ। ਜਦੋਂ ਸ਼ਾਮ ਨੂੰ ਦਫ਼ਤਰ ਤੋਂ ਘਰ ਪਹੁੰਚੇ ਤਾਂ ਉਹ ਆਦਮੀ ਘਰ ਹੀ ਸੀ। ਉਹਨਾਂ ਦੀ ਪਤਨੀ ਦਾ ਅਟੈਚੀ ਸੋਫੇ ਤੇ ਪਿਆ ਸੀ। ਉਹ ਅਜੇ ਘਰ ਦੇ ਅੰਦਰ ਆਈ ਸੀ ਕਿ ਉਹਨਾਂ ਦੀ ਪਤਨੀ ਨੇ ਆਪਣਾ ਅਟੈਚੀ ਚੁੱਕਦੇ ਹੋਏ ਆਪਣਾ ਫੈਸਲਾ ਸੁਣਾ ਦਿੱਤਾ, ਮੈਂ ਜਾ ਰਹੀ ਹਾਂ, ਇੱਥੇ ਹੋਰ ਨਹੀਂ ਰਹਿ ਸਕਦੀ। ਪੰਜ ਕੁ ਸਾਲ ਦੀ ਬੱਚੀ ਨੂੰ ਕੁਝ ਕੁਝ ਸਮਝ ਪੈ ਰਹੀ ਸੀ ਕਿ ਉਸ ਦੀ ਮਾਂ ਕੀ ਕਹਿ ਰਹੀ ਹੈ। ਉਸਨੇ ਆਪਣੇ ਛੋਟੇ ਛੋਟੇ ਹੱਥਾਂ ਨਾਲ ਮਾਂ ਦੇ ਹੱਥੋਂ ਅਟੈਚੀ ਫੜਨਾ ਚਾਹਿਆ, ਪਰ ਮਾਂ ਨੇ ਗੁੱਸੇ ਵਿੱਚ ਉਸ ਦਾ ਹੱਥ ਪਰਾਂ ਕਰ ਦਿੱਤਾ। ਬੱਚੀ ਰੋਣ ਲੱਗ ਪਈ, ਪਰ ਮਾਂ ਤੇ ਇਸ ਦਾ ਕੋਈ ਅਸਰ ਨਾ ਹੋਇਆ। ਛੋਟੀ ਬੱਚੀ ਦੀਵਾਨ ਤੇ ਸੁੱਤੀ ਪਈ ਸੀ। ਜੈਦੇਵ ਸਾਹਿਬ ਮੂੰਹੋਂ ਕੁਝ ਨਾ ਬੋਲੇ। ਉਹਨਾਂ ਨੇ ਬੱਚੀਆਂ ਵੱਲ ਦੇਖਿਆ। ਉਹਨਾਂ ਦੀ ਪਤਨੀ ਸਮਝ ਗਈ ਕਿ ਉਹ ਬੱਚਿਆਂ ਸੰਬੰਧੀ ਪੁੱਛ ਰਹੇ ਹਨ। ਇਹ ਤੇਰੇ ਕੋਲ ਹੀ ਰਹਿਣਗੀਆਂ, ਉਸਨੇ ਆਪਣਾ ਇੱਕ ਤਰਫਾ ਫੈਸਲਾ ਸੁਣਾ ਦਿੱਤਾ। ਇਹ ਸੁਣਦੇ ਹੀ ਸੋਫੇ ਤੇ ਬੈਠ ਗਏ। ਉਹ ਆਦਮੀ ਬੋਲਿਆ, ਚੱਲੀਏ? ਹਾਂ। ਇਹ ਕਹਿੰਦੇ ਹੋਏ ਉਹ ਬਾਹਰ ਦੇ ਦਰਵਾਜ਼ੇ ਵੱਲ ਵਧੀ। ਉਸ ਦੀ ਪੰਜ ਸਾਲ ਦੀ ਬੱਚੀ ਤੁਰੀ ਜਾਂਦੀ ਮਾਂ ਦੀਆਂ ਲੱਤਾਂ ਨਾਲ ਚਿੰਬੜ ਗਈ। ਉਸ ਆਦਮੀ ਨੇ ਬੱਚੀ ਨੂੰ ਖਿੱਚ ਕੇ ਸੋਫੇ ਤੇ ਬਿਠਾ ਦਿੱਤਾ ਤੇ ਦੋਵੇਂ ਜਲਦੀ ਜਲਦੀ ਘਰੋਂ ਬਾਹਰ ਹੋ ਗਏ। ਉਹ ਜਾਂਦੀ ਜਾਂਦੀ ਵੀ ਆਖਰੀ ਤੀਰ ਹੋਰ ਚਲਾ ਗਈ, I hate you.
ਬੱਚੀ ਇੱਕ ਵਾਰ ਫੇਰ ਮਾਂ ਦੇ ਪਿੱਛੇ ਭੱਜੀ, ਪਰ ਇਸ ਵਾਰ ਉਹਨਾਂ ਨੇ ਆਪ ਜਾ ਕੇ ਉਸ ਨੂੰ ਗੋਦੀ ਚੁੱਕਿਆ ਤੇ ਉਸ ਦੇ ਸਿਰ ਤੇ ਹੱਥ ਫੇਰਦੇ ਹੋਏ ਦੀਵਾਨ ਤੇ ਸੁੱਤੀ ਬੱਚੀ ਦੇ ਕੋਲ ਆ ਕੇ ਹੀ ਬੈਠ ਗਏ। ਵੱਡੀ ਬੇਟੀ ਉਹਨਾਂ ਦੀ ਗੋਦੀ ਵਿੱਚ ਹੀ ਸਿਸਕੀਆਂ ਲੈ ਰਹੀ ਸੀ। ਪਤਾ ਨਹੀਂ ਕੀ ਸੋਚ ਰਹੇ ਸਨ ਜਾਂ ਇਸ ਅਚਾਨਕ ਵਾਪਰੀ ਘਟਨਾ ਕਰਕੇ ਉਹਨਾਂ ਦੀ ਸੋਚਣ ਸ਼ਕਤੀ ਹੀ ਖਤਮ ਹੋ ਗਈ ਸੀ। ਉਹਨਾਂ ਨੂੰ ਹੋਸ਼ ਉਦੋਂ ਆਈ ਜਦੋਂ ਛੋਟੀ ਕੁੜੀ ਦੇ ਰੋਣ ਦੀ ਆਵਾਜ਼ ਉਹਨਾਂ ਦੇ ਕੰਨਾਂ ਵਿੱਚ ਪਈ। ਵੱਡੀ ਨੂੰ ਗੋਦੀ ਤੋਂ ਲਾਹ ਕੇ ਉਹਨਾਂ ਨੇ ਛੋਟੀ ਨੂੰ ਗੋਦੀ ਚੁੱਕ ਲਿਆ। ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਉਹ ਕੀ ਕਰਨ। ਇੰਨੇ ਨੂੰ ਉਹਨਾਂ ਦੇ ਗੁਆਂਢੀ ਤਿਵਾੜੀ ਸਾਹਿਬ ਤੇ ਉਹਨਾਂ ਦੀ ਪਤਨੀ ਅੰਦਰ ਆ ਗਏ। ਛੋਟੀ ਭੈਣ ਨੂੰ ਰੋਂਦੀ ਦੇਖ ਵੱਡੀ ਕੁੜੀ ਫੇਰ ਰੋਣ ਲੱਗ ਪਈ। ਨਾਲ ਵਾਲੇ ਆਂਟੀ ਨੂੰ ਦੇਖ ਉਹ ਰੋਂਦੀ ਹੋਈ ਉਹਨਾਂ ਵੱਲ ਭੱਜੀ। ਆਂਟੀ ਨੇ ਉਸ ਨੂੰ ਗੋਦ ਚੁੱਕ ਲਿਆ। ਕੁੜੀ ਬੋਲੀ, ਆਂਟੀ ਮੰਮੀ ਗਈ? ਤਿਵਾੜੀ ਸਾਹਿਬ ਜੈਦੇਵ ਕੋਲ ਆ ਕੇ ਕਹਿਣ ਲੱਗੇ, ਸਾਨੂੰ ਕੁਝ ਕੁਝ ਅੰਦਾਜ਼ਾ ਤਾਂ ਹੋ ਗਿਆ, ਅਸੀਂ ਬਿਨ ਬੁਲਾਏ ਹੀ ਆ ਗਏ ਹਾਂ, ਤੁਹਾਨੂੰ ਬੁਰਾ ਤਾਂ ਨਹੀਂ ਲੱਗਿਆ? ਜੈਦੇਵ ਸਾਹਿਬ ਕੁਝ ਬੋਲਣ ਹੀ ਲੱਗੇ ਸੀ ਕਿ ਉਹਨਾਂ ਦੇ ਗੋਦੀ ਚੁੱਕੀ ਬੱਚੀ ਜ਼ਿਆਦਾ ਰੋਣ ਲੱਗ ਪਈ। ਸ਼੍ਰੀਮਤੀ ਤਿਵਾੜੀ ਨੇ ਵੱਡੀ ਨੂੰ ਗੋਦੀ ਤੋਂ ਲਾਹ ਕੇ ਛੋਟੀ ਨੂੰ ਫੜ ਲਿਆ, ਪਰ ਉਹ ਲਗਾਤਾਰ ਰੋਈ ਜਾ ਰਹੀ ਸੀ। ਉਸਨੇ ਰੋਂਦੀ ਬੱਚੀ ਨੂੰ ਆਪਣੇ ਪਤੀ ਨੂੰ ਫੜਾਇਆ ਤੇ ਆਪ ਜਲਦੀ ਜਲਦੀ ਰਸੋਈ ਵਿੱਚ ਚਲੀ ਗਈ। ਉਹ ਆਪ ਜਿਵੇਂ ਪੱਥਰ ਦਾ ਬੁੱਤ ਬਣ ਗਏ ਹੋਣ। ਵੱਡੀ ਬੱਚੀ ਰੋਂਦੀ ਹੋਈ ਡੈਡੀ ਡੈਡੀ ਕਹਿੰਦੀ ਉਹਨਾਂ ਦਾ ਹੱਥ ਖਿੱਚ ਰਹੀ ਸੀ। ਤਿਵਾੜੀ ਸਾਹਿਬ ਨੇ ਉਹਨਾਂ ਨੂੰ ਕਿਹਾ, ਬੱਚੀ ਨੂੰ ਚੁੱਪ ਕਰਾ। ਸ਼ਾਇਦ ਉਹਨਾਂ ਨੇ ਸੁਣਿਆ ਹੀ ਨਹੀਂ ਸੀ। ਤਿਵਾੜੀ ਨੇ ਉਹਨਾਂ ਨੂੰ ਇੱਕ ਹੱਥ ਨਾਲ ਜ਼ੋਰ ਦੀ ਹਲੂਣਿਆ, ਤੁਹਾਡੀ ਬੇਟੀ ਰੋ ਰਹੀ ਹੈ, ਇਸ ਨੂੰ ਫੜੋ। ਵੱਡੀ ਬੇਟੀ ਰੋਂਦੀ ਰੋਂਦੀ ਡੈਡੀ ਡੈਡੀ ਦੀ ਰੱਟ ਲਈ ਜਾ ਰਹੀ ਸੀ। ਇੰਨੇ ਨੂੰ ਤਿਵਾੜੀ ਸਾਹਿਬ ਦੀ ਪਤਨੀ ਬੋਤਲ ਵਿੱਚ ਦੁੱਧ ਲੈ ਕੇ ਆ ਗਈ। ਉਸਨੇ ਛੋਟੀ ਕੁੜੀ ਨੂੰ ਆਪਣੀ ਗੋਦੀ ਵਿੱਚ ਲਿਆ ਤੇ ਦੁੱਧ ਪਿਲਾਉਣ ਸੌਣ ਕਮਰੇ ਵਿੱਚ ਚਲੀ ਗਈ। ਬੱਚੀ ਨੇ ਦੁੱਧ ਪੀਣਾ ਸ਼ੁਰੂ ਕਰ ਦਿੱਤਾ। ਸ਼ਾਇਦ ਉਸ ਦੀ ਮਾਂ ਨੇ ਪਹਿਲਾਂ ਤੋਂ ਹੀ ਛੋਟੀ ਕੁੜੀ ਨੂੰ ਬੋਤਲ ਦੀ ਆਦਤ ਪਾ ਦਿੱਤੀ ਸੀ। ਹੋ ਸਕਦਾ ਹੈ ਕਿ ਉਸਨੇ ਆਪਣੀ ਆਉਣ ਵਾਲੀ ਜ਼ਿੰਦਗੀ ਸੰਬੰਧੀ ਕੋਈ ਫੈਸਲਾ ਪਹਿਲਾਂ ਹੀ ਕਰ ਲਿਆ ਹੋਵੇ। ਤਿਵਾੜੀ ਸਾਹਿਬ ਨੇ ਜੈਦੇਵ ਦੀ ਬਾਂਹ ਪਕੜ ਕੇ ਉਹਨਾਂ ਨੂੰ ਸੋਫੇ ਤੇ ਬਿਠਾ ਦਿੱਤਾ। ਰੋਂਦੀ ਹੋਈ ਵੱਡੀ ਕੁੜੀ ਉਹਨਾਂ ਦੀ ਗੋਦੀ ਵਿੱਚ ਬੈਠ ਗਈ। ਉਹ ਇੱਕ ਹੀ ਗੱਲ ਕਹਿ ਰਹੀ ਸੀ, ਡੈਡੀ ਮੰਮੀ ਕਿੱਥੇ ਗਏ? ਆਪਣੀ ਕੁੜੀ ਦੀ ਗੱਲ ਸੁਣ ਕੇ ਉਹ ਇੱਕੋ ਦਮ ਤ੍ਰਭਕ ਗਏ, ਜਿਵੇਂ ਕੋਈ ਡਰਾਉਣਾ ਸੁਪਨਾ ਦੇਖ ਕੇ ਇੱਕੋ ਦਮ ਜਾਗ ਪਏ ਹੋਣ। ਉਹਨਾਂ ਨੂੰ ਹੌਲੀ-ਹੌਲੀ ਆਪਣੀ ਪਤਨੀ ਦੇ ਆਖਰੀ ਸ਼ਬਦ ਯਾਦ ਆਏ, I hate you. ਇਹਨਾਂ ਸ਼ਬਦਾਂ ਨੇ ਉਹਨਾਂ ਦੇ ਦਿਮਾਗ ਵਿੱਚ ਹਲਚਲ ਜਿਹੀ ਮਚਾ ਦਿੱਤੀ। ਉਹ ਇੱਕੋ ਦਮ ਚੀਕੇ, I hate you too, I hate you too. Daddy ਦੀ ਆਵਾਜ਼ ਸੁਣ ਕੇ ਵੱਡੀ ਕੁੜੀ ਡਰ ਕੇ ਰੋਣ ਲੱਗ ਪਈ। ਨਾਲ ਦੇ ਕਮਰੇ ਵਿੱਚ ਛੋਟੀ ਕੁੜੀ ਜਿਹੜੀ ਦੁੱਧ ਪੀਂਦੀ ਪੀਂਦੀ ਸੌਂ ਗਈ ਸੀ, ਉਹ ਵੀ ਡਰ ਕੇ ਜਾਗ ਪਈ ਤੇ ਰੋਣ ਲੱਗੀ। ਤਿਵਾੜੀ ਸਾਹਿਬ ਨੇ ਉਹਨਾਂ ਦੇ ਮੋਢੇ ਤੇ ਹੱਥ ਰੱਖਦੇ ਹੋਏ ਕਿਹਾ, ਜੈਦੇਵ ਹੌਸਲਾ ਰੱਖ, ਜੇ ਮਾਂ ਨਿਰਮੋਹੀ ਨਿਕਲੀ ਤਾਂ ਪਿਓ ਨੂੰ ਤਾਂ ਹਿੰਮਤ ਕਰਕੇ ਬੱਚਿਆਂ ਨੂੰ ਸੰਭਾਲਣਾ ਹੀ ਪਊ।
ਇੰਨੇ ਨੂੰ ਤਿਵਾੜੀ ਸਾਹਿਬ ਦੀ ਪਤਨੀ ਵੀ ਛੋਟੀ ਬੱਚੀ ਨੂੰ ਲੈ ਕੇ ਉਹਨਾਂ ਕੋਲ ਆ ਗਈ ਤੇ ਕਹਿਣ ਲੱਗੀ, ਵੀਰ ਜੀ, ਕਰਨ ਕਰਾਉਣ ਵਾਲਾ ਤਾਂ ਰੱਬ ਹੀ ਹੈ, ਪਰ ਤੁਹਾਡੇ ਨਾਲ ਵਾਅਦਾ ਹੈ ਕਿ ਇਹਨਾਂ ਬੱਚਿਆਂ ਦੀ ਦੇਖਭਾਲ ਮੈਂ ਕਰਾਂਗੀ। ਜਿਵੇਂ ਮੇਰੇ ਬੱਚੇ ਉਵੇਂ ਇਹ। ਇਹਨਾਂ ਬੱਚਿਆਂ ਦੀ ਦੇਖਭਾਲ ਲਈ ਕਿਸੇ ਸਿਆਣੀ ਉਮਰ ਦੀ ਤੀਵੀਂ ਦਾ ਇੰਤਜ਼ਾਮ ਕਰਦੇ ਹਾਂ, ਜੋ ਤੁਹਾਡੇ ਦਫ਼ਤਰ ਜਾਣ ਬਾਅਦ ਇਹਨਾਂ ਨੂੰ ਸਾਂਭੇਗੀ। ਮੈਂ ਚੱਕਰ ਲਾਉਂਦੀ ਰਹਾਂਗੀ। ਉਹ ਮੂੰਹੋਂ ਕੁਝ ਨਾ ਬੋਲੇ, ਬਸ ਹੱਥ ਹੀ ਜੋੜੇ। ਅਚਾਨਕ ਹੀ ਜਿਵੇਂ ਉਹਨਾਂ ਦੇ ਅੰਦਰ ਡੱਕਿਆ ਤੂਫਾਨ ਉਛਾਲੇ ਮਾਰਦਾ ਬਾਹਰ ਆ ਗਿਆ। ਉਹ ਤਿਵਾੜੀ ਸਾਹਿਬ ਨੂੰ ਜੱਫੀ ਪਾ ਰੋਣ ਲੱਗ ਪਏ। ਵੱਡੀ ਕੁੜੀ ਆਪਣੇ ਡੈਡੀ ਨੂੰ ਰੋਂਦੇ ਦੇਖ ਆਪ ਵੀ ਉੱਚੀ ਉੱਚੀ ਰੋਣ ਲੱਗੀ। ਤਿਵਾੜੀ ਸਾਹਿਬ ਨੇ ਆਪਣੀ ਪਤਨੀ ਨੂੰ ਇਸ਼ਾਰਾ ਕੀਤਾ ਕਿ ਦੋਵੇਂ ਬੱਚਿਆਂ ਨੂੰ ਲੈ ਕੇ ਆਪਣੇ ਘਰ ਚਲੀ ਜਾਵੇ। ਉਸ ਰਾਤ ਤਿਵਾੜੀ ਸਾਹਿਬ ਨੇ ਜੈਦੇਵ ਨੂੰ ਆਪਣੇ ਘਰ ਹੀ ਰੱਖਿਆ। ਛੋਟੀ ਬੱਚੀ ਉਹਨਾਂ ਦੀ ਪਤਨੀ ਨਾਲ ਪੈ ਗਈ ਤੇ ਵੱਡੀ ਆਪਣੇ ਡੈਡੀ ਨਾਲ। ਰੱਬ ਆਪੇ ਕੋਈ ਨਾ ਕੋਈ ਢੋ ਟੁਕਾ ਹੀ ਦਿੰਦਾ ਹੈ। ਅਗਲੇ ਦਿਨ ਉਹਨਾਂ ਦੇ ਦਫ਼ਤਰ ਵਿੱਚ ਹੀ ਇੱਕ ਖਬਰ ਪਹੁੰਚ ਗਈ। ਦਫ਼ਤਰ ਦਾ ਇੱਕ ਚਪੜਾਸੀ ਉਹਨਾਂ ਨੂੰ ਮਿਲਣ ਆਇਆ। ਉਸਨੇ ਬਿਨਾਂ ਕੁਝ ਪੁੱਛੇ ਹੀ ਰਸੋਈ ਸਾਫ਼ ਕੀਤੀ ਤੇ ਬਾਅਦ ਵਿੱਚ ਸਾਰੇ ਘਰ ਦੀ ਸਫਾਈ। ਇਹਨਾਂ ਕੰਮਾਂ ਤੋਂ ਵਿਹਲਾ ਹੋ ਕੇ ਉਸਨੇ ਜੈਦੇਵ ਸਰ ਨੂੰ ਪੁੱਛਿਆ, ਸਾਹਿਬ ਕੋਈ ਹੋਰ ਸੇਵਾ? ਉਸ ਸਮੇਂ ਤਿਵਾੜੀ ਸਾਹਿਬ ਵੀ ਉੱਥੇ ਬੈਠੇ ਸੀ। ਉਹਨਾਂ ਨੇ ਕਿਹਾ ਕਿ ਕੋਈ ਸਿਆਣੀ ਉਮਰ ਦੀ ਔਰਤ ਬੱਚਿਆਂ ਨੂੰ ਸੰਭਾਲਣ ਲਈ ਮਿਲ ਸਕਦੀ ਹੈ? ਚਪੜਾਸੀ ਹੱਥ ਜੋੜਦਾ ਬੋਲਿਆ, ਜੇ ਜਾਤ ਪਾਤ ਦਾ ਵਹਿਮ ਨਹੀਂ ਤਾਂ ਮੇਰੀ ਮਾਂ ਇਹ ਕੰਮ ਕਰ ਸਕਦੀ ਹੈ। ਇਸ ਵਾਰ ਜੈਦੇਵ ਸਾਹਿਬ ਆਪ ਬੋਲੇ, ਨਨਕੂ ਤੈਨੂੰ ਤਕਲੀਫ ਤਾਂ ਨਹੀਂ ਹੋਵੇਗੀ? ਨਨਕੂ ਹੱਥ ਜੋੜਦਾ ਬੋਲਿਆ, ਮੈਂ ਤਾਂ ਆਪਣੀ ਪਤਨੀ ਅਤੇ ਆਪਣੀ ਮਾਂ ਦੇ ਕਲੇਸ਼ ਤੋਂ ਬਚ ਜਾਵਾਂਗਾ। ਫਿਰ ਕੁਝ ਸੋਚ ਕੇ ਕਹਿਣ ਲੱਗਿਆ, ਤੁਸੀਂ ਫਿਕਰ ਨਾ ਕਰੋ, ਮੇਰੀ ਮਾਂ ਬੱਚਿਆਂ ਦਾ ਪੂਰਾ ਧਿਆਨ ਰੱਖੇਗੀ। ਤਿਵਾੜੀ ਸਾਹਿਬ ਪੁੱਛਣ ਲੱਗੇ, ਕੀ ਉਹ ਅੱਜ ਹੀ ਆ ਸਕਦੀ ਹੈ? ਕਿਉਂ ਨਹੀਂ ਸਾਹਿਬ, ਨਨਕੂ ਬੋਲਿਆ। ਇਹ ਕਹਿ ਕੇ ਨਨਕੂ ਚਲਾ ਗਿਆ ਤੇ ਅੱਧੇ ਘੰਟੇ ਬਾਅਦ ਹੀ ਆਪਣੀ ਅੰਮਾ ਨੂੰ ਲੈ ਆਇਆ। ਸੱਠ ਕੁ ਸਾਲ ਦੀ ਅੰਮਾ ਨੇ ਆਉਂਦੇ ਹੀ ਪਹਿਲਾਂ ਵੱਡੀ ਕੁੜੀ ਨੂੰ ਪਿਆਰ ਕੀਤਾ, ਫਿਰ ਛੋਟੀ ਕੁੜੀ ਨੂੰ ਆਪਣੀ ਗੋਦੀ ਚੁੱਕ ਲਿਆ। ਉਸਨੇ ਸਾਰੇ ਘਰ ਦਾ ਚੱਕਰ ਲਾਇਆ। ਜੈਦੇਵ ਸਾਹਿਬ ਨੇ ਇੱਕ ਕਮਰਾ ਉਸ ਨੂੰ ਦੇ ਦਿੱਤਾ। ਉਹ ਆਪਣੇ ਨਾਲ ਸਿਰਫ ਕੱਪੜਿਆਂ ਦੀ ਇੱਕ ਗਠੜੀ ਹੀ ਲੈ ਕੇ ਆਈ ਸੀ। ਘਰ ਦੀ ਰੋਟੀ, ਸਫਾਈ ਤੇ ਕੱਪੜਿਆਂ ਲਈ ਪਹਿਲਾਂ ਹੀ ਕਮਾਈ ਰੱਖੀ ਹੋਈ ਸੀ। ਅੰਮਾ ਦਾ ਕੰਮ ਸਿਰਫ ਦੋਵੇਂ ਬੱਚਿਆਂ ਨੂੰ ਸਾਂਭਣ ਦਾ ਹੀ ਸੀ। ਇੱਕ ਦੋ ਦਿਨਾਂ ਅੰਦਰ ਹੀ ਦੋਵੇਂ ਬੱਚੇ ਅੰਮਾ ਨਾਲ ਘੁਲ ਮਿਲ ਗਏ। ਜੈਦੇਵ ਸਾਹਿਬ ਦਫ਼ਤਰ ਜਾਣ ਲੱਗ ਪਏ। ਉਹਨਾਂ ਦੀ ਗੈਰ ਹਾਜ਼ਰੀ ਵਿੱਚ ਤਿਵਾੜੀ ਸਾਹਿਬ ਦੀ ਪਤਨੀ ਦੋ ਚਾਰ ਚੱਕਰ ਲਾ ਜਾਂਦੀ। ਜਦੋਂ ਜੈਦੇਵ ਸਾਹਿਬ ਦੀਆਂ ਭੈਣਾਂ ਨੂੰ ਇਸ ਗੱਲ ਦਾ ਪਤਾ ਲੱਗਿਆ, ਉਹ ਵੀ ਮਹੀਨੇ ਕੁ ਬਾਅਦ ਵਾਰ-ਵਾਰ ਦੋ ਚਾਰ ਦਿਨਾਂ ਲਈ ਆ ਜਾਂਦੀਆਂ। ਬਾਹਰੀ ਤੌਰ ਤੇ ਜੈਦੇਵ ਸਾਹਿਬ ਵੀ ਕੁਝ ਸੰਭਲ ਗਏ। ਦਿਨਾਂ ਤੋਂ ਮਹੀਨੇ, ਮਹੀਨਿਆਂ ਤੋਂ ਸਾਲ ਲੰਘਦੇ ਗਏ। ਜੈਦੇਵ ਸਾਹਿਬ ਦੀਆਂ ਦੋਵੇਂ ਬੇਟੀਆਂ ਸਕੂਲ ਤੋਂ ਕਾਲਜ ਪਹੁੰਚ ਗਈਆਂ। ਵੱਡੀ ਨੇ ਐਮ ਐਸ ਸੀ ਕਰ ਲਈ। ਅੰਮਾ ਨੇ ਉਹਨਾਂ ਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਪਾਲਿਆ। ਦੁਨੀਆ ਦੀ ਹਰ ਊਚ ਨੀਚ ਤੋਂ ਵੀ ਜਾਣੂ ਕਰਵਾਇਆ। ਜੈਦੇਵ ਸਾਹਿਬ ਨੇ ਵੀ ਅੰਮਾ ਦਾ ਆਪਣੀ ਮਾਂ ਵਾਂਗ ਸਤਿਕਾਰ ਕੀਤਾ।
ਜੈਦੇਵ ਸਾਹਿਬ ਦੀ ਇੱਕ ਭੈਣ ਨੇ ਹੀ ਆਪਣੇ ਸਹੁਰਿਆਂ ਵਿੱਚੋਂ ਇੱਕ ਚੰਗਾ ਮੁੰਡਾ ਲੱਭ ਕੇ ਵੱਡੀ ਦਾ ਵਿਆਹ ਕਰਵਾ ਦਿੱਤਾ। ਦੂਜੀ ਬੇਟੀ ਲਈ ਵੀ ਕਿਸੇ ਮਿੱਤਰ ਨੇ ਚੰਗੇ ਮੁੰਡੇ ਦੀ ਦੱਸ ਪਈ। ਦੋਵਾਂ ਦੇ ਵਿਆਹ ਤੋਂ ਬਾਅਦ ਜੈਦੇਵ ਸਾਹਿਬ ਨੂੰ ਤਸੱਲੀ ਮਿਲੀ ਕਿ ਜੀਵਨ ਸਾਥਣ ਦੇ ਰੂਪ ਵਿੱਚ ਮਿਲੀ ਔਰਤ ਨੇ ਤਾਂ ਭਾਵੇਂ ਦੋਵੇਂ ਬੱਚਿਆਂ ਨੂੰ ਪਾਲਣ ਦਾ ਫਰਜ਼ ਨਹੀਂ ਨਿਭਾਇਆ, ਪਰ ਇੱਕ ਅਣਜਾਣ ਔਰਤ ਅੰਮਾ ਨੇ ਫਰਜ਼ ਬਾਖੂਬੀ ਨਿਭਾਇਆ। ਉਮਰ ਦੇ ਸੱਤ ਦਹਾਕੇ ਪਾਰ ਕਰਨ ਤੋਂ ਬਾਅਦ ਵੀ ਉਹ ਆਪਣੇ ਕੰਮ ਵਿੱਚ ਮਸਤ ਰਹੇ। ਪੁਰਾਣੇ ਸਾਥੀਆਂ ਨਾਲ ਵੀ ਰਾਬਤਾ ਕਾਇਮ ਰੱਖਿਆ ਤੇ ਸਿਹਤ ਪੱਖੋਂ ਵੀ ਕੋਈ ਬਹੁਤੀ ਦਿੱਕਤ ਨਹੀਂ ਰਹੀ। ਜ਼ਿੰਦਗੀ ਜਦੋਂ ਵਧੀਆ ਚਾਲੇ ਚੱਲ ਰਹੀ ਸੀ ਤਾਂ ਅਚਾਨਕ ਦਿਲ ਦਾ ਪਹਿਲਾ ਦੌਰਾ ਹੀ ਜਾਨਲੇਵਾ ਸਿੱਧ ਹੋਇਆ। ਅੱਜ ਜਦੋਂ ਉਹਨਾਂ ਦੇ ਭੋਗ ਸਮੇਂ ਆਂਟੀ ਤੋਂ ਸੁਣਿਆ ਕਿ ਜੈਦੇਵ ਸਰ ਨੇ ਆਪਣੀ ਜਵਾਨੀ ਵਿੱਚ ਹੀ ਕਿਸੇ ਹੋਰ ਔਰਤ ਨੂੰ ਆਪਣੀ ਜ਼ਿੰਦਗੀ ਵਿੱਚ ਦਾਖਲ ਕਰਨ ਤੋਂ ਇਨਕਾਰ ਕਰ ਦਿੱਤਾ ਸੀ, ਤਾਂ ਮੇਰੇ ਦਿਲ ਵਿੱਚ ਉਹਨਾਂ ਪ੍ਰਤੀ ਸਤਿਕਾਰ ਹੋਰ ਵੀ ਵੱਧ ਗਿਆ। ਇੰਨੇ ਨੂੰ ਆਂਟੀ ਆਪ ਹੀ ਮੇਰੇ ਕੋਲ ਆ ਗਏ ਤੇ ਕਹਿਣ ਲੱਗੇ, ਮਿਸਿਸ ਜੈਦੇਵ ਨੂੰ ਮਿਲ ਕੇ ਆਈ ਹਾਂ। ਉਹਨਾਂ ਦੀ ਗੱਲ ਮੈਨੂੰ ਸਮਝ ਨਾ ਆਈ। ਮੈਂ ਹੈਰਾਨ ਹੁੰਦੇ ਪੁੱਛਿਆ, ਮਿਸਿਸ ਜੈਦੇਵ ਕੀ ਉਹ ਇੱਥੇ ਆਏ ਹਨ? ਹਾਂ, ਉਹ ਦੇਖ। ਉਹਨਾਂ ਨੇ ਇੱਕ ਔਰਤ ਵੱਲ ਇਸ਼ਾਰਾ ਕਰਦੇ ਕਿਹਾ। ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਕਿ ਉਹ ਉਸ ਔਰਤ ਵੱਲ ਹੀ ਇਸ਼ਾਰਾ ਕਰ ਰਹੇ ਸਨ ਜਿਸ ਨੂੰ ਮੈਂ ਵਾਰ-ਵਾਰ ਦੇਖ ਰਿਹਾ ਸੀ। ਹੁਣ ਮੈਂ ਇਹ ਸੋਚ ਰਿਹਾ ਸੀ ਕਿ ਕਿਸੇ ਸਮੇਂ ਜੈਦੇਵ ਸਰ ਨੂੰ ਛੱਡ ਕੇ ਜਾ ਚੁੱਕੀ ਉਹਨਾਂ ਦੀ ਪਤਨੀ ਦਾ ਕੀ ਰਿਸ਼ਤਾ ਰਹਿ ਗਿਆ ਸੀ ਉਹਨਾਂ ਨਾਲ, ਅਤੇ ਅੱਜ ਭੋਗ ਦੇ ਸਮੇਂ ਉਹ ਕਿਉਂ ਆਈ ਸੀ। ਧੰਨਵਾਦ।